ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਦਾ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਮੈਂ ਤੁਹਾਡੀ ਹੋਸਟ ਤੇ ਦੋਸਤ ਮੁਸਕਾਨ। ਬਾਲੀਵੁੱਡ, ਕ੍ਰਿਕਟ ਅਤੇ ਮਿਊਜ਼ਿਕ, ਸੋਸ਼ਲ ਮੀਡੀਆ, ਹਰ ਪਾਸੇ ਹਲਚਲ ਮਚੀ ਹੋਈ ਹੈ। ਕਿਤੇ ਕੋਈ ਸਟਾਰ ਨਵਾਂ ਬ੍ਰਾਂਡ ਐਂਬੈਸਡਰ ਬਣਿਆ ਹੈ ਤਾਂ ਕਦੇ ਕਿਸੇ ਦੀ ਬਿਆਨਬਾਜ਼ੀ ਨੂੰ ਲੈ ਕੇ ਹੰਗਾਮਾ ਹੋ ਰਿਹਾ ਹੈ। ਮਨੋਰੰਜਨ ਦੀ ਇਸ ਦੁਨੀਆ ਦੇ ਵਿੱਚ ਕੁਝ ਵੀ ਪਰਮਾਨੈਂਟ ਨਹੀਂ ਰਹਿੰਦਾ, ਹਰ ਰੋਜ਼ ਕੋਈ ਨਾ ਕੋਈ ਟਵਿਸਟ ਆਉਂਦਾ ਰਹਿੰਦਾ ਹੈ। ਤਾਂ ਆਓ ਦੇਖਦੇ ਹਾਂ ਅੱਜ ਕੀ ਕੀ ਟਵਿਸਟ ਆਏ ਨੇ। ਤਾਂ ਅੱਜ ਦੇ ਐਪੀਸੋਡ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਦਿਲਜੀਤ ਦੁਸਾਂਝ ਦੀ। ਦਿਲਜੀਤ ਦੁਸਾਂਝ ਬਣੇ ਨੇ Levi's ਬ੍ਰਾਂਡ ਦੇ ਐਂਬੈਸਡਰ, ਇੰਟਰਨੈਸ਼ਨਲ ਪਲੇਟਫਾਰਮ ਤੇ ਲੱਗੇਗਾ ਪੰਜਾਬੀ ਸਵੈਗ ਦਾ ਤੜਕਾ। ਫਿਰ ਗੱਲ ਕਰਾਂਗੇ ਰੋਹਿਤ ਸ਼ਰਮਾ ਨੂੰ ਮੋਟਾ ਕਹਿਣਾ ਪਿਆ ਮਹਿੰਗਾ, ਯੋਗਰਾਜ ਸਿੰਘ ਨੇ ਦਿੱਤਾ ਹੈ ਕਰਾਰਾ ਜਵਾਬ। ਤੇ ਅਖੀਰ ਦੇ ਵਿੱਚ ਗੱਲ ਕਰਾਂਗੇ ਬਲਾਕਬਸਟਰ ਕਮਾਈ ਤੋਂ ਬਾਅਦ ਵੀ ਵਿਵਾਦਾਂ ਦੇ ਵਿੱਚ ਹੈ ਫਿਲਮ ਐਨੀਮਲ, ਸਰ ਵਿਕਾਸ ਦਿਵਿਆਕੀਰਤੀ ਤੇ ਭੜਕੇ ਫਿਲਮ ਦੇ ਡਾਇਰੈਕਟਰ। ਦਿਲਜੀਤ ਦੁਸਾਂਝ ਹੁਣ ਫੈਸ਼ਨ ਦੀ ਦੁਨੀਆ ਦੇ ਵਿੱਚ ਵੀ ਧਮਾਲ ਮਚਾਉਣ ਜਾ ਰਹੇ ਨੇ, ਕਿਉਂਕਿ Levi's ਨੇ ਦਿਲਜੀਤ ਨੂੰ ਆਪਣਾ ਬ੍ਰਾਂਡ ਐਂਬੈਸਡਰ ਬਣਾਇਆ, ਜਿਸ ਦੇ ਨਾਲ ਉਹ ਆਈਕੋਨਿਕ ਬ੍ਰਾਂਡ ਦੇ ਨਾਲ ਜੁੜਨ ਵਾਲੇ ਪਹਿਲੇ ਪੰਜਾਬੀ ਕਲਾਕਾਰ ਬਣ ਗਏ ਹਨ। ਹੁਣ ਦਿਲਜੀਤ ਦੁਸਾਂਝ ਦਾ ਸਟਾਈਲ ਅਤੇ Levi's ਦਾ ਕਲਾਸਿਕ ਡੈਨਿਮ ਕੰਬੀਨੇਸ਼ਨ ਤਾਂ ਬਿਲਕੁਲ ਬੱਲੇ ਬੱਲੇ ਆ। ਦਿਲਜੀਤ ਦੁਸਾਂਝ ਕਹਿੰਦੇ ਨੇ ਕਿ ਮੈਂ ਹਮੇਸ਼ਾ Levi's ਦੀ ਪ੍ਰਸ਼ੰਸਾ ਕੀਤੀ ਹੈ ਕਿ ਕਿਵੇਂ ਮਾਡਰਨ ਸਟਾਈਲ ਦੇ ਨਾਲ ਵਿਰਾਸਤ ਨੂੰ ਮਿਲਾਉਂਦਾ ਹੈ। ਡੈਨਿਮ ਮੇਰੇ ਲਈ ਸਿਰਫ ਇੱਕ ਫੈਬਰਿਕ ਤੋਂ ਵੱਧ ਹੈ, ਇਹ ਇੱਕ ਸਟੇਟਮੈਂਟ ਹੈ। ਤਾਂ ਦਿਲਜੀਤ ਦੁਸਾਂਝ Levi's ਦੇ ਨਾਲ ਸਾਂਝੇਦਾਰੀ ਕਰਨਾ ਇੱਕਦਮ ਸਹੀ ਡਿਸੀਜਨ ਮੰਨਦੇ ਨੇ। ਹੁਣ ਸੋਚੋ ਕਿ ਪੰਜਾਬੀ ਮਿਊਜ਼ਿਕ ਦਾ ਤੜਕਾ ਹੋਵੇਗਾ ਤੇ Levi's ਦੇ ਕੂਲ ਡੈਨਿਮ ਦਾ ਕੋਂਬੋ, ਹੁਣ ਸਟਾਈਲ ਹੋਰ ਵੀ ਜ਼ਿਆਦਾ ਹੋਵੇਗਾ। ਹੁਣ ਗੱਲ ਕਰਦੇ ਹਾਂ ਕ੍ਰਿਕਟ ਵਰਲਡ ਦੀ, ਪਰ ਇਸ ਵਾਰ ਚਰਚਾ ਮੈਦਾਨ ਦੀ ਨਹੀਂ ਸਗੋਂ ਇੱਕ ਕੰਟਰੋਵਰਸ਼ੀਅਲ ਸਟੇਟਮੈਂਟ ਦੀ ਹੈ। ਭਾਰਤੀ ਕ੍ਰਿਕਟ ਟੀਮ ਦੇ ਕਪਤਾਨ ਰੋਹਿਤ ਸ਼ਰਮਾ ਦਾ ਵਜ਼ਨ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਦਾ ਵਿਸ਼ਾ ਬਣਾ ਹੋਇਆ ਹੈ, ਪਰ ਇਸ ਦਾ ਕਾਰਨ ਕਾਂਗਰਸ ਬੁਲਾਰੀ ਸ਼ਮਾ ਮੁਹੰਮਦ ਦੀ ਕੰਟਰੋਵਰਸ਼ੀਅਲ ਟਿੱਪਣੀ ਹੈ। ਉਹਨਾਂ ਨੇ ਕਿਹਾ ਸੀ ਕਿ ਰੋਹਿਤ ਸ਼ਰਮਾ ਕਪਤਾਨ ਦੇ ਤੌਰ ਤੇ ਪਸੰਦ ਨਹੀਂ ਹਨ ਅਤੇ ਇੱਕ ਖਿਡਾਰੀ ਹੋਣ ਦੇ ਬਾਵਜੂਦ ਉਹ ਮੋਟੇ ਹਨ। ਬਸ ਫੇਰ ਕੀ, ਕ੍ਰਿਕਟ ਫੈਨਸ ਤੋਂ ਲੈ ਕੇ B C C I ਤੱਕ ਸਾਰਿਆਂ ਨੇ ਉਹਨਾਂ ਦੇ ਇਸ ਟਵੀਟ ਦੀ ਨਿੰਦਾ ਕੀਤੀ। ਮਾਮਲਾ ਵੱਧਦਾ ਦੇਖ ਕੇ ਕਾਂਗਰਸ ਨੇ ਸ਼ਮਾ ਮੁਹੰਮਦ ਨੂੰ ਟਵੀਟ ਡਿਲੀਟ ਕਰਨ ਦਾ ਹੁਕਮ ਦੇ ਦਿੱਤਾ ਤੇ ਇਸ ਦੌਰਾਨ ਯੁਵਰਾਜ ਸਿੰਘ ਦੇ ਪਿਤਾ ਯੋਗਰਾਜ ਸਿੰਘ ਵੀ ਇਸ ਵਿਵਾਦ ਦੇ ਵਿੱਚ ਕੁੱਦ ਪਏ ਅਤੇ ਕਿਹਾ ਕਿ ਜੇਕਰ ਮੈਂ ਪ੍ਰਧਾਨ ਮੰਤਰੀ ਹੁੰਦਾ ਤਾਂ ਅਜਿਹੇ ਬਿਆਨ ਦੇਣ ਵਾਲੇ ਲੋਕਾਂ ਨੂੰ ਦੇਸ਼ ਚੋਂ ਬਾਹਰ ਕੱਢ ਦਿੰਦਾ। ਤਾਂ ਕਾਂਗਰਸ ਪਾਰਟੀ ਨੇ ਜਿਹੜੇ ਸਮਾਂ ਸ਼ਰਮਾ ਦੇ ਬਿਆਨ ਤੋਂ ਦੂਰੀ ਬਣਾ ਲਈ ਹੈ। ਬਾਅਦ ਦੇ ਵਿੱਚ ਕਾਂਗਰਸ ਦੇ ਬੁਲਾਰੇ ਨੇ ਸਪਸ਼ਟ ਕੀਤਾ ਕਿ ਉਹਨਾਂ ਨੇ ਰੋਹਿਤ ਸ਼ਰਮਾ ਦੀ ਤੁਲਨਾ ਭਾਰਤ ਦੇ ਸਾਬਕਾ ਦਿੱਗਜ ਕੈਪਟਨਾਂ ਦੇ ਨਾਲ ਕੀਤੀ ਸੀ। ਯੋਗਰਾਜ ਸਿੰਘ ਨੇ ਕਿਹਾ ਕਿ ਅਜਿਹੇ ਲੋਕਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਕਿਸੇ ਨੂੰ ਵੀ ਆਪਣੇ ਦੇਸ਼ ਵਾਸੀਆਂ ਤੇ ਦੇਸ਼ ਦੇ ਖਿਡਾਰੀਆਂ ਦੇ ਵਿਰੁੱਧ ਬੋਲਣ ਦਾ ਬਿਲਕੁਲ ਵੀ ਅਧਿਕਾਰ ਨਹੀਂ ਹੈ। ਜੋ ਲੋਕ ਅਜਿਹਾ ਕਰ ਰਹੇ ਨੇ, ਉਹਨਾਂ ਨੂੰ ਉਹਨਾਂ ਨੂੰ ਇਸ ਨੂੰ ਸਿਆਸੀ ਮੁੱਦਾ ਬਣਾਉਣ ਲਈ ਸ਼ਰਮ ਆਣੀ ਚਾਹੀਦੀ ਹੈ। ਜੇਕਰ ਮੈਂ ਪ੍ਰਧਾਨ ਮੰਤਰੀ ਹੁੰਦਾ ਤਾਂ ਮੈਂ ਉਹਨਾਂ ਨੂੰ ਕਿਹਾ ਹੁੰਦਾ ਕਿ ਆਪਣਾ ਬੈਗ ਪੈਕ ਕਰਕੇ ਦੇਸ਼ ਛੱਡ ਜਾਣ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਵਿਵਾਦ ਅੱਗੇ ਕੀ ਮੋੜ ਲੈਂਦਾ ਹੈ, ਹਿਟਮੈਨ ਰੋਹਿਤ ਸ਼ਰਮਾ ਇਸ ਦੇ ਉੱਤੇ ਕੀ ਰਿਐਕਸ਼ਨ ਦਿੰਦੇ ਨੇ। ਦੋ ਹਜ਼ਾਰ ਤੇਈ ਦੇ ਵਿੱਚ ਰਿਲੀਜ਼ ਹੋਈ ਫਿਲਮ ਐਨੀਮਲ ਨੇ ਬਾਕਸ ਆਫਿਸ ਤੇ ਛੇ ਸੌ ਸੱਠ ਕਰੋੜ ਤੋਂ ਵੱਧ ਦੀ ਕਮਾਈ ਕੀਤੀ, ਪਰ ਇਹ ਫਿਲਮ ਵੀ ਆਲੋਚਨਾ ਤੋਂ ਬਚ ਨਹੀਂ ਸਕੀ। ਹਾਲ ਹੀ ਦੇ ਵਿੱਚ ਆਈਏਐਸ ਕੋਚਿੰਗ ਗੁਰੂ ਵਿਕਾਸ ਦਿਵਿਆਕੀਰਤੀ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਇਆ ਸੀ, ਜਿਸ ਦੇ ਵਿੱਚ ਉਹਨਾਂ ਨੇ ਗੱਲ ਕਹੀ ਸੀ ਕਿ ਐਨੀਮਲ ਵਰਗੀਆਂ ਫਿਲਮਾਂ ਨਹੀਂ ਬਣਨੀਆਂ ਚਾਹੀਦੀਆਂ, ਇਸ ਇਹ ਫਿਲਮਾਂ ਸਮਾਜ ਨੂੰ ਪਿੱਛੇ ਧੱਕ ਦਿੰਦੀਆਂ ਨੇ। ਹੁਣ ਇਹ ਗੱਲ ਡਾਇਰੈਕਟਰ ਸੰਦੀਪ ਰੈਡੀ ਵਾਂਗਾ ਨੂੰ ਕਿਵੇਂ ਪਸੰਦ ਆਉਂਦੀ? ਉਹਨਾਂ ਨੇ ਜਵਾਬ ਵੀ ਦਿੱਤਾ ਹੈ ਅਤੇ ਕਿਹਾ ਕਿ ਲੋਕ ਮੇਰੀ ਫਿਲਮ ਦਾ ਘੰਟਿਆਂ ਬੱਧੀ ਵਿਸ਼ਲੇਸ਼ਣ ਕਰ ਸਕਦੇ ਨੇ, ਪਰ ਇੰਨੇ ਲੰਮੇ ਸਮੇਂ ਤੱਕ ਕਿਸੇ ਸਮਾਜਿਕ ਮੁੱਦੇ ਤੇ ਘੱਟ ਹੀ ਚਰਚਾ ਕਰ ਸਕਦੇ ਨੇ। ਸਰ ਵਿਕਾਸ ਦਿਵਿਆਕੀਰਤੀ ਦੀ ਆਲੋਚਨਾ ਦਾ ਹਵਾਲਾ ਦਿੰਦੇ ਹੋਏ ਡਾਇਰੈਕਟਰ ਸੰਦੀਪ ਰੈਡੀ ਨੇ ਕਿਹਾ ਕਿ ਇਹ ਬਹੁਤ ਹੀ ਗੰਭੀਰ ਇੰਟਰਵਿਊ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਐਨੀਮਲ ਵਰਗੀਆਂ ਫਿਲਮਾਂ ਨਹੀਂ ਬਣਨੀਆਂ ਚਾਹੀਦੀਆਂ। ਜਿਸ ਤਰ੍ਹਾਂ ਉਹ ਬੋਲ ਰਹੇ ਸੀ, ਮੈਨੂੰ ਸੱਚਮੁੱਚ ਇੰਜ ਲੱਗ ਰਿਹਾ ਸੀ ਕਿ ਮੈਂ ਕੋਈ ਗੁਨਾਹ ਕੀਤਾ ਹੋਵੇ। ਹੁਣ ਭਈ ਇਹ ਬਹਿਸ ਤਾਂ ਲੰਮਾ ਸਮਾਂ ਚਲਦੀ ਰਹਿਣੀ ਹੈ, ਇਹ ਤਾਂ ਸਿਰਫ ਜਨਤਾ ਹੀ ਤੈਅ ਕਰ ਸਕਦੀ ਹੈ ਕਿ ਐਨੀਮਲ ਸਮਾਜ ਦੇ ਲਈ ਸਹੀ ਹੈ ਜਾਂ ਨਹੀਂ। ਤਾਂ ਇਹ ਸਨ ਐਂਟਰਟੇਨਮੈਂਟ ਦੇ ਗਲਿਆਰਿਆਂ ਚੋਂ ਅੱਜ ਦੀਆਂ ਕੁਝ ਖਾਸ ਵਾਇਰਲ ਖਬਰਾਂ। ਇੱਦਾਂ ਦੀਆਂ ਹੋਰ ਖਬਰਾਂ ਦੇਖਣ ਦੇ ਲਈ ਦੇਖਦੇ ਰਹੋ ਦ ਸ਼ੋਅ ਗਲੈਮਰ ਗੌਸਿਪ, ਸਿਰਫ ਦ ਟੀਵੀ ਐਨਆਰਆਈ ਤੇ।